ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਬਣਵਾਉਣ ਦੇ ਲਈ ਆਪਾਂ ਖੜੇ ਹੋਏ ਆ ਇਸ ਟਾਈਮ ਮਿੱਤਰੋ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਮਨਮੱਤਾ ਨਗਰ ਆ ਪਿੰਡ ਭੁੱਲਰ। ਭੁੱਲਰ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਮੁਕਤਸਰ ਸਾਹਿਬ ਜ਼ਿਲ੍ਹਾ ਲੱਗਦਾ ਵਾ ਤੇ ਤਹਿਸੀਲ ਵੀ ਮੁਕਤਸਰ ਸਾਹਿਬ ਪੈਂਦੀ ਆ। ਸਰਦਾਰ ਇਕੱਤਰ ਸਿੰਘ ਔਲਖ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਸਾਹਮਣੇ ਗੁਰਦੁਆਰਾ ਸਾਹਿਬ ਤੇ ਨੇੜੇ ਟਾਵਰ। ਇੱਥੇ ਬਾਈ ਹੁਣਾਂ ਦੇ ਸਾਹਮਣੇ ਤੁਹਾਨੂੰ ਘਰ ਮਿਲ ਜੂਗਾ, ਬਿਲਕੁਲ ਆਪੋਜੀਟ ਸਾਹਮਣੇ ਗੁਰਦੁਆਰੇ ਦੇ ਜਿਹੜਾ ਘਰ ਆਊਗਾ। ਜਦੋਂ ਤੁਸੀਂ ਮਿੱਤਰੋ ਇਧਰੋਂ ਖਾਰੇ ਵਾਲੀ ਸਾਈਡ ਤੋਂ ਆਓਗੇ ਤਾਂ ਤੁਹਾਨੂੰ ਆਸਾ ਬੁੱਟਰ ਤੋਂ ਆਏ, ਜਦੋਂ ਤੁਸੀਂ ਭੁੱਲਰ ਪਿੰਡ ਦੇ ਵਿੱਚ ਐਂਟਰੀ ਕਰੋਗੇ ਤਾਂ ਤੁਸੀਂ ਮਿੱਤਰੋ ਚਿੱਟੀ ਪੱਟੀ ਵਾਲੀ ਸੜਕ ਨਹੀਂ ਮੁੜਨਾ, ਦੂਜੇ ਪਾਸੇ ਵਾਲੀ ਸੜਕ ਮੁੜ ਕੇ ਉਹ ਫਿਰ ਨਹੀਂ ਪਏ ਆਉਣਾ ਤੇ ਤੁਹਾਨੂੰ ਟਾਵਰ ਮਿਲ ਜੂਗਾ, ਨੇੜੇ ਗੁਰਦੁਆਰਾ ਸਾਹਿਬ ਮਿਲ ਜੂ। ਗੁਰਦੁਆਰਾ ਸਾਹਿਬ ਦੇ ਸਾਹਮਣੇ ਤੁਸੀਂ ਸਰਦਾਰ ਇਕੱਤਰ ਸਿੰਘ ਔਲਖ ਦੇ ਘਰੇ ਆਉਣਾ ਵਾ। ਲੈ ਵੀ ਮਿੱਤਰੋ, ਜਿਹੜੇ ਝੋਟਾ ਲੱਭਦੇ ਫਿਰਦੇ ਆ, ਝੋਟਾ ਟਰੈਕਟਰ ਤੁਹਾਡੇ ਲਈ ਲੈ ਕੇ ਆ ਗਿਆ 911 ਸਿੱਧੂ ਮੂਸੇ ਵਾਲੇ ਬਾਈ ਦੀ ਪਹਿਲੀ ਪਸੰਦ ਟਰੈਕਟਰ ਆ ਇਹ 911 ਟਰੈਕਟਰ ਤੁਹਾਨੂੰ ਵਿਖਾਉਣਾ ਵਾ ਮਿੱਤਰੋ। ਘਰੇ ਖੜਾ ਟਰੈਕਟਰ ਆ, ਘਰੇਲੂ ਕਿਸਾਨ ਦੇ ਵੀਰ ਦੇ ਕੋਲੇ। ਸੱਟ ਲੱਗ ਗਈ ਸੀ ਲੱਤ ਤੇ, ਇਸ ਕਰਕੇ ਵਾਹੀ ਵਾਲਾ ਜਿਹੜਾ ਨਹੀਂ ਸਿਸਟਮ ਹੁੰਦਾ ਹੁਣ ਤਾਂ ਵੇਚਣਾ ਵਾ ਮਿੱਤਰੋ। ਕੋਈ ਨੁਕਸ ਨਹੀਂਗਾ ਟਰੈਕਟਰ ਦੇ ਵਿੱਚ, ਸੰਭਿਆ ਟਰੈਕਟਰ ਬਾਈ ਹੁਣੀਆਂ ਦੇ ਵੀ ਕੋਈ ਕਿਸੇ ਦੇ ਘਰੇ ਚਲਾ ਜਾਊਗਾ ਤਾਂ ਯਾਦਗਾਰੀ ਚ ਕਰੂਗਾ ਅਗਲਾ, ਕਿਉਂਕਿ ਜੇ ਡੀਲਰ ਦੇ ਧੱਕੇ ਚੜ ਗਿਆ ਜਾਂ ਰੇਟ ਹੋਰ ਕਿਤੇ ਦਾ ਰੇਟ ਹੀ ਵਧਣਾ ਹਾਈ ਹੋਣਾ, ਇਸ ਕਰਕੇ ਤੁਹਾਨੂੰ ਘਰੋਂ ਖੜਾ ਮਿਲ ਜੂਗਾ ਮਿੱਤਰੋ। ਆਓ ਕਰਦੇ ਆਪਾਂ ਬਾਈ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈ ਕੇ ਦਿੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਸਰ, ਵਧੀਆ ਜੀ।
ਵਧੀਆ ਜੀ, ਪਰਿਵਾਰ ਠੀਕ ਠਾਕ ਹੈ ਜੀ?
ਹਾਂ ਜੀ, ਵਧੀਆ, ਠੀਕ ਹੈ ਜੀ।
ਠੀਕ ਹੈ। ਪਹਿਲਾਂ ਤਾਂ ਸਿਹਤ ਸੁਣਾਓ, ਕੀ ਗੱਲ ਬਣ ਗਈ ਲੱਤ ਨੂੰ ਫਿਰ?
ਲੱਤ ਜੀ ਐਕਸੀਡੈਂਟ ਹੋ ਗਿਆ ਸੀ, ਟਰੱਕ ਫੇਟ ਮਾਰ ਗਿਆ।
ਟਰੱਕ ਫੇਟ ਮਾਰ ਗਿਆ ਜੀ।
ਹਾਂਜੀ।
ਅੱਛਾ, ਮੋਟਰਸਾਈਕਲ ਤੇ ਜਾਂਦੇ ਸੀ ਜਾਂ ਬੱਸ ਤੇ?
ਨਹੀਂ, ਪੈਦਲ ਹੀ ਜਾਂਦੇ ਸੀ।
ਪੈਦਲ ਹੀ ਜਾਂਦੇ, ਸੈਰ ਸੂਰ ਕਰਨੀ ਹੈ ਜੀ।
ਸੈਰ ਕਰਨ ਜਾਂਦੇ ਸੀ।
ਇੱਥੇ ਹੀ ਹੋਇਆ ਪਿੰਡ ਹੀ ਇੱਥੇ ਹੀ?
ਇੱਥੇ ਆ ਨਹਿਰ ਦੇ ਪੁਲ ਤੇ ਜੀ। ਪਤਾ ਨਹੀਂ ਉਹਦੀ ਅੱਖ ਉੱਖ ਲੱਗ ਗਈ ਤੇ ਉਹ ਪਿੱਛੋਂ ਪਿੱਛੇ ਵਿੱਚ ਮਾਰਿਆ ਮੋਢੇ ਦੇ ਤੇ ਮਗਰਲੇ ਟਾਇਰ ਉੱਤੋਂ ਦੀ ਲੰਘ ਗਏ।
ਨਹਿਰ ਦੇ ਪੁਲ ਜੀ। ਠੀਕ ਹੈ ਜੀ। ਤਾਂ ਪਤਾ ਤਾਂ ਫਿਸ ਗਈ ਹੈ ਨਾ ਜੀ। ਅੱਛਾ, ਫਿਰ ਉਹ ਫੜਿਆ ਨਹੀਂ ਗਿਆ ਸੀਗਾ ਜੀ?
ਹਾਂਜੀ, ਫਿਸ ਗਈ ਲੱਤ। ਨਹੀਂ ਫੜਿਆ ਗਿਆ ਜੀ, ਭੱਜ ਭੁੱਜ ਗਿਆ।
ਨਹੀਂ ਪਤਾ ਨਹੀਂ ਲੱਗਾ। ਠੀਕ ਹੈ ਜੀ, ਮਾਰ ਕੇ ਸੁੱਟ ਗਿਆ, ਉਹੀ ਗੱਲ ਹੈ ਨਾ ਜੀ।
ਹਾਂਜੀ, ਮਾਰ ਕੇ ਸੁੱਟ। ਹਾਂਜੀ।
ਅੱਛਾ, ਫਿਰ ਹੁਣ ਵਾਹੀ ਕਦੋਂ ਤੋਂ ਛੱਡਤੀ ਜੀ?
ਵਾਹੀ ਤਾਂ 2016 ਦੀ ਛੱਡੀ ਆ। ਪਹਿਲਾਂ ਮੇਰਾ ਬਾਈਪਾਸ ਹਾਰਟ ਹੋ ਗਿਆ ਸੀਗਾ, ਫਿਰ ਛੋਟਾ ਭਾਈ ਗੁਜ਼ਰ ਗਿਆ, ਫਿਰ ਤਾਂ ਜਮਾਂ ਹੀ ਖੜ੍ਹ ਗਈ ਤੇ ਉਦੋਂ ਦਾ ਟਰੈਕਟਰ ਵੀ ਇਹ ਖੜ੍ਹਾ ਹੀ ਹੈ।
ਠੀਕ ਹੈ ਜੀ। ਜੀ ਜੀ। ਤੇ 2016 ਤੋਂ ਖੜਾ ਹੀ ਹੈ ਜੀ।
ਹਾਂਜੀ ਹਾਂ,
ਠੀਕ ਹੈ, ਠੀਕ ਹੈ। ਇਹਦਾ ਕਿ ਮਤਲਬ ਕਿੰਨਾ ਆਪਣੇ ਨਾਮ ਹੀ ਹੈ ਕਿ ਦੂਜੇ ਨਾਮ ਆ?
ਮੇਰੇ ਨਾਂ ਹੈ ਜੀ, ਮੇਰੇ 71 ਸਿੰਘ।
ਤੁਹਾਡੇ ਨਾਮ ਆ। ਹਾਂਜੀ, ਨਾਮ ਪਹਿਲੇ ਹੀ ਹੈ ਕਿ ਦੂਜੇ ਆ ਜੀ?
ਹਾਂਜੀ ਹਾਂ, ਇਹ ਸੈਕਿੰਡ ਨਾਂ ਹੈ ਜੀ, ਪਹਿਲਾਂ ਕਿਤੋਂ ਲਿਆ ਸੀ ਆਪਾਂ।
ਠੀਕ ਹੈ ਜੀ, ਦੂਜੇ ਨਾਮ ਆ ਗਿਆ ਹੈ ਨਾ ਜੀ।
ਹਾਂਜੀ ਹਾਂ,
ਠੀਕ ਹੈ ਜੀ। ਪਹਿਲਾਂ ਜਿਹਦੇ ਕੋਲ ਏਜੰਸੀ ਚੋਂ ਨਿਕਲੇ ਸੀ ਉਹਦੇ ਨਾਮ ਸੀ ਤੇ ਦੂਜਾ ਤੁਸੀਂ ਮਾਲਕ ਬਣ ਗਏ।
ਦੂਜਾ, ਹਾਂ ਦੂਜਾ ਸਾਡਾ।
ਮਾਡਲ ਕਿਹੜਾ ਆ ਗਿਆ ਇਹ ਜੀ?
ਇਹ 99 ਮਾਡਲ ਹੈ ਜੀ।
99 ਮਾਡਲ ਆ। ਅੱਛਾ, ਚਲਾਈ ਚਲੂਈ ਓਕੇ ਆ ਜਮਾਂ ਜੀ?
ਹਾਂਜੀ, ਚਲਾਈ ਓਕੇ ਜੀ, ਸਾਰਾ ਕੁਝ ਓਰੀਜਨਲ ਹੈ, ਇੰਜਨ, ਪੰਪ, ਗਰਾਊਂਡ ਪੀਅਨ, ਗੇਅਰ ਬਾਕਸ, ਮਰਗਾੜ, ਇਹ ਰਿਮ ਸਾਰਾ ਓਰੀਜਨਲ ਹੈ।
ਜੀ ਜੀ। ਇਹ ਤੋਂ ਛੱਡ ਓਰੀਜਨਲ ਟਰੈਕਟਰ ਪਿਆ ਸਾਰਾ। ਹਾਂ, ਬਾਕੀ ਮੈਂ ਵੇਖੀ ਜਾਣਾ ਕੋਈ ਚੀਜ਼ ਵੀ ਉਹੋ ਜਿਹੀ ਹੈ ਨਹੀਂ ਜਿਹੜੀ ਮੰਨ ਲਾ ਆਪਾਂ ਨਵੀਂ ਪਵਾਈ ਹੋਵੇ, ਹਨਾ ਜੀ।
ਹਾਂਜੀ, ਓਰੀਜਨਲ ਹੈ। ਹਾਂਜੀ ਹਾਂ ਹਾਂ, ਹਾਂਜੀ ਹਾਂਜੀ
ਠੀਕ ਹੈ, ਸੰਭਿਆ ਟਰੈਕਟਰ ਚੰਗਾ ਹਨਾ।
ਹਾਂਜੀ, ਸਮਿਆ ਜੀ।
ਵੀ ਜੇ ਕੋਈ ਘਰੇ ਵਾਹੀ ਵੂਈ ਨੂੰ ਲੈਣਾ ਲੱਭਦਾ ਤਾਂ ਫਿਰ ਯਾਦਗਾਰੀ ਟਰੈਕਟਰ ਆ ਹਨਾ।
ਹਾਂਜੀ, ਯਾਦਗਾਰ ਹੈ ਜੀ, ਅਸੀਂ ਸੰਭਾਲਿਆ ਨਹੀਂ, ਸੰਭਾਲ ਕੇ ਰੱਖੇ ਪਏ। ਇਹ ਛੋਟੇ ਭਾਈ ਯਾਰ ਚਲਾਉਂਦਾ ਸੀ, ਉਹਨੇ ਪੁੱਤਾਂ ਵਾਂਗੂ ਪਾਲਿਆ ਉਹਨੂੰ।
ਹਾਂ, ਸਹੀ ਹੈ ਜੀ। ਠੀਕ ਹੈ ਜੀ।
ਤੇ ਅੱਛਾ, ਇਹਦੇ ਮਗਰ ਜਿਹੜੇ ਮੂਹਰਲੇ ਟਾਇਰ ਤਾਂ ਨਵੇਂ ਆ ਹਨਾ, ਹੁਣੀ ਪਵਾਏ ਆ ਜੀ?
ਹਾਂਜੀ ਹਾਂ।
ਗੁਡੀਅਰ ਦੇ ਹਨਾ?
ਹਾਂਜੀ।
ਤੇ ਮਗਰਲੇ ਟਾਇਰ ਹੋਣਗੇ 60-70 ਪੈਸੇ ਤਾਂ ਜੀ MRF ਦੇ ਆ ਹਨਾ ਜੀ?
ਹਾਂਜੀ, ਇੰਨੇ ਹੈਗੇ ਆ ਜੀ। ਹਾਂਜੀ ਹਾਂਜੀ।
ਅੱਛਾ, ਜ਼ੋਰ ਜ਼ਾਰ ਓਕੇ ਲਾਉਂਦਾ ਜਮਾਂ ਜੀ?
ਜ਼ੋਰ ਪੂਰਾ ਲਾਉਂਦਾ ਜੀ, ਵਾਹੀ ਤੇ ਚੱਲਦਾ ਹੀ ਸੀ ਠੱਲਿਆ ਜੀ।
ਠੀਕ ਹੈ ਜੀ, ਠੀਕ ਠੀਕ ਹੈ। ਕਿੰਨੇ ਕਿੱਲੇ ਦੀ ਵਾਹੀ ਤੇ ਚੱਲਦਾ ਰਿਹਾ ਇਹ ਪਹਿਲਾਂ?
ਵਾਹੀ 30 ਕਿੱਲਿਆਂ ਦੀ ਵਾਹੀ ਤੇ।
30 ਕਿੱਲੇ ਦੀ ਵਾਹੀ ਤੇ, ਠੀਕ ਹੈ ਬਈ। ਆਹੋ, ਫਿਰ ਟਰੈਕਟਰ ਵੀ ਜਾਣ ਵਾਲੇ ਆ, ਇਹਨਾਂ ਨੂੰ ਕਰਮ ਵਾਲੇ ਨੂੰ ਕੀ ਹੁੰਦਾ ਜੀ ਹਨਾ।
ਹਾਂਜੀ ਹਾਂ, ਹਾਂਜੀ ਬਿਲਕੁਲ ਜੀ।
ਅੱਛਾ, ਇਹਦਾ ਰੇਟ ਫਿਰ ਬਾਈ ਕੀ ਤੈਅ ਕੀਤਾ?
ਰੇਟ ਮੋਬਾਈਲ ਤੇ ਦੱਸ ਦਿਆਂਗੇ ਜੀ, ਫੋਨ ਤੇ ਜੀ।
ਫੋਨ ਕਰ ਲਵੇ ਕੋਈ, ਫੋਨ ਦਿੱਤਾ ਤੇ ਹੋਊਗਾ ਵਾਜਬ ਵੀ ਵੈਸੇ, ਕੋਈ ਨਜਾਇਜ਼ ਤਾਂ?
ਹਾਂਜੀ ਰੇਟ, ਹਾਂ ਹਾਂਜੀ, ਜਾਇਜ਼ ਜਾਇਜ਼ ਹੀ ਹੋਊਗਾ ਜੀ।
ਠੀਕ ਹੈ, ਠੀਕ ਹੈ ਜੀ। ਲੈ ਮਿੱਤਰੋ, ਰੇਟ ਫੋਨ ਦੇ ਉੱਤੇ ਦੱਸ ਦੇਣਗੇ। 99 ਮਾਡਲ ਆ। ਕਾਪੀ ਇਹਦੀ ਚਿੱਪ ਵਾਲੀ ਹੈ ਕਿ ਦੂਜੀ ਹੈ ਜੀ?
ਦੂਜੀ ਹੈ ਜੀ, ਦੂਜੀ ਹੈ, ਹਾਂਜੀ, ਕਾਗਜ਼ ਵਾਲੀ।
ਦੂਜੀ ਕਾਗਜ਼ ਵਾਲੀ, ਠੀਕ ਹੈ ਮਿੱਤਰੋ, ਕਾਗਜ਼ ਵਾਲੀ ਕਾਪੀ ਆ ਇਹਦੀ। 99 ਮਾਡਲ ਟਰੈਕਟਰ ਆ, ਦੂਜੇ ਨਾਮ ਆ। ਪਹਿਲੇ ਨਾਮ ਏਜੰਸੀ ਚੋਂ ਜਿਹਨੇ ਕਢਾਇਆ ਸੀ ਉਹ ਬਾਈ ਦਾ ਤੇ ਦੂਜਾ ਨਾਮ ਮਾਲਕ ਇਹਨਾਂ ਦਾ ਸੀਗਾ ਮਿੱਤਰੋ। ਬਾਈ ਦੇ ਨਾਮ ਹੀ ਇਹ ਟਰੈਕਟਰ ਆ। 2016 ਤੋਂ ਲੈ ਕੇ ਇਹ ਖੜਿਆ ਹੋਇਆ ਵਾ। ਸੱਟ ਲੱਗਣ ਦੇ ਕਾਰਨ ਵਾਹੀ ਰੋਕੀ ਹੋਈ ਆ, ਵਾਹੀ ਠੇਕੇ ਤੇ ਹੁੰਦੀ ਆ, ਤੇ ਤਾਂ ਹੀ ਬਾਈ ਉਹਨਾਂ ਨੇ ਆਖਿਆ ਵੀ ਹੁਣ ਵੇਚ ਦਈਏ ਇਹਨੂੰ, ਵੀ ਘਰੇ ਖੜਾ ਵੀ ਇਹਨੇ ਕੀ ਕਰਨਾ ਵਾ ਕਰਮਾਂ ਵਾਲੇ ਨੇ, ਤੇ ਅੱਗੇ ਜਾ ਕੇ ਕਿਸੇ ਦੇ ਕੰਮ ਆਊਗਾ, ਵਾਹੀ ਕਰੂਗਾ, ਕਿਸੇ ਦੇ ਵਾਧਾ ਕਰੂਗਾ। ਕਰਮਾਂ ਵਾਲਾ ਟਰੈਕਟਰ ਆ ਬਹੁਤ ਜ਼ਿਆਦਾ ਮਿੱਤਰੋ ਇਹ, ਕਿਉਂਕਿ ਬਾਈ ਹੁਣਾਂ ਦੀ ਜ਼ਮੀਨ ਤੇ ਚੱਲਿਆ ਹੋਇਆ ਕਰਮਾਂ ਵਾਲਾ ਸਾਧਨ ਆ। ਜੇ ਕਿਸੇ ਭਰਾ ਨੂੰ ਚਾਹੀਦਾ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਆਪਾਂ ਨੰਬਰ ਲੈ ਲੈਂਦੇ ਬਾਈ ਦਾ। ਬਾਈ ਨੰਬਰ ਦੱਸਿਓ ਜੀ ਇੱਕ ਵਾਰੀ।
98766 31906।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
98766 31906।
ਜੀ। ਠੀਕ ਹੈ, ਇਸ ਨੰਬਰ ਤੇ ਤੁਸੀਂ ਬਾਈ ਹੁਣਾਂ ਨਾਲ ਕਰ ਲਿਓ ਮਿੱਤਰੋ ਰਾਬਤਾ ਕਾਇਮ। ਪਿੰਡ ਹੈਗਾ ਵਾ ਭੁੱਲਰ, ਜ਼ਿਲ੍ਹਾ ਲੱਗਦਾ ਵਾ ਸ਼੍ਰੀ ਮੁਕਤਸਰ ਸਾਹਿਬ, ਤੇ ਮੁਕਤਸਰ ਸਾਹਿਬ ਹੀ ਜ਼ਿਲ੍ਹਾ ਲੱਗਦਾ ਤੇ ਮੁਕਤਸਰ ਸਾਹਿਬ ਹੀ ਤਹਿਸੀਲ ਪੈਂਦੀ ਆ। ਬਾਕੀ ਗੱਲਬਾਤ ਲਈ ਤੁਸੀਂ ਬਾਈ ਦਾ ਰਾਬਤਾ ਕਾਇਮ ਕਰ ਲਿਓ। ਝੋਟਾ ਟਰੈਕਟਰ 99 ਮਾਡਲ ਆ, ਘਰੇ ਖੜਿਆ ਤੇ ਸਭਿਆ ਟਰੈਕਟਰ ਆ।